ਨਸ਼ੇ ਵੇਚਦੇ ਕਿਉਂ ਹੋ?
ਵੇਚਾਂਗੇ ਅਸੀਂ, ਹੁਣ ਤੇ ਵੇਚਣ ਲੱਗੇ ਆ।
ਫੇਰ ਸਾਰੀ ਉਮਰ ਨਸ਼ੇ ਹੀ ਵੇਚੋਗੇ?
ਟਾਈਮ ਦੇ ਵੇਚਦੇ ਆ।
ਤੂੰ ਸਵੇਰੇ ਇੱਥੇ ਵੇਚ, ਤੂੰ ਸਵੇਰੇ ਵੇਚੀਂ, ਤੂੰ ਸਵੇਰੇ ਮੋਟਰਸਾਈਕਲ ਲਾਈਂ ਇੱਥੇ।
ਨੂੰ ਰੋਕ। ਵੇਚੂ।
ਉਹ ਅਸਲ ਘਟਨਾ ਮੇਰੇ ਪਿੰਡ ਦੀ ਹੋਈ ਹੈ ਜੀ, ਨਾਰਗਵਾਲ ਪਿੰਡ ਦੀ ਆ। ਉਹ ਸਾਡੇ ਪਿੰਡ ਦੇ ਹੀ ਵਾਸੀ ਨੇ ਤੇ ਉਹ 2 ਦਿਨ ਪਹਿਲਾਂ ਦੀ ਘਟਨਾ ਵਾ ਜੀ। ਉਹ ਰੈਗੂਲਰ ਪਹਿਲਾਂ ਵੀ ਨਸ਼ਾ ਵੇਚਦੇ ਆ ਰਹੇ ਆ ਤੇ ਹੁਣ ਵੀ ਉਹ ਨਸ਼ਾ ਵੇਚ ਰਿਹਾ ਪਰਿਵਾਰ। ਉਹਨਾਂ ਦੇ ਪਹਿਲਾਂ ਵੀ ਪਰਚੇ ਆ, ਦੋ ਤਿੰਨ ਪਰਚੇ ਮੇਰਾ ਖਿਆਲ ਆ ਉਹ ਲੇਡੀ ਦੇ ਉੱਤੇ ਹੀ ਆ। 2 ਮਹੀਨੇ ਪਹਿਲਾਂ ਵੀ ਉਹ ਲੇਡੀ ਅੰਦਰ ਗਈ ਸੀ ਜੇਲ੍ਹ ਦੇ ਵਿੱਚ, ਚਿੱਟੇ ਦੇ ਪਰਚੇ ਤੇ ਗਈ ਸੀ ਤੇ 1.5-2 ਮਹੀਨੇ ਬਾਅਦ ਉਹ ਜ਼ਮਾਨਤ ਤੇ ਆਈ ਆ।
ਨਹੀਂ, ਨਹੀਂ, ਜੇ ਚਿੱਟੇ ਦੇ ਪਰਚੇ ਦਰਜ ਸੀ, ਫਿਰ ਉਹ ਏਡੀ ਜਲਦੀ ਉਹਨੇ ਜ਼ਮਾਨਤ ਕਿਉਂ ਲਿਆ?
ਅਸੀਂ ਇਸੇ ਮੁੱਦੇ ਤੇ ਇਲੈਕਸ਼ਨ ਲੜੀ ਸੀ ਵੀ ਆਪਾਂ ਨਸ਼ੇ ਨਾਰਗਵਾਲ ਦੇ ਵਿੱਚੋਂ ਬੰਦ ਕਰਨੇ ਆ, ਨੌਜਵਾਨ ਪੀੜ੍ਹੀ ਨੂੰ ਅਸੀਂ ਬਚਾਉਣਾ ਵਾ, ਗਲੀਆਂ ਨਾਲੀਆਂ ਬਣਦੀਆਂ ਰਹਿਣਗੀਆਂ ਨੇ, ਅਸੀਂ ਆਪਣੀ ਪਨੀਰੀ ਨੂੰ ਬਚਾਉਣਾ ਆਉਣ ਵਾਲੀ ਨੂੰ। ਉਸ ਮੁੱਦੇ ਤੇ ਅਸੀਂ ਇਲੈਕਸ਼ਨ ਲੜੀ ਸੀ। ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਦੋ ਤਿੰਨ ਵਾਰ ਵਾਰਨ ਵੀ ਕੀਤਾ, ਘਰੇ ਬੁਲਾ ਕੇ ਪਿਆਰ ਨਾਲ ਵੀ ਸਮਝਾਇਆ ਇਹਨਾਂ ਨੂੰ ਕਿ ਤੁਸੀਂ ਕਿਰਪਾ ਕਰਕੇ ਇਹ ਨਸ਼ੇ ਨਾਰਗਵਾਲ ਦੇ ਵਿੱਚ ਨਾ ਵੇਚੋ, ਕਿਰਪਾ ਕਰਕੇ ਬੰਦ ਕਰ ਦਿਓ, ਪਹਿਲਾਂ ਜੋ ਤੁਸੀਂ ਕਰ ਲਿਆ ਠੀਕ ਆ। ਬਟ ਉਸ ਤੋਂ ਬਾਅਦ ਵੀ ਉਹ ਪਰਿਵਾਰ ਨਹੀਂ ਸਮਝਿਆ। ਕੋਈ ਵੀ ਅਣਪਛਾਤਾ ਬੰਦਾ ਸਾਡੇ ਪਿੰਡ ਦੇ ਵਿੱਚ ਐਂਟਰ ਹੁੰਦਾ ਵਾ, ਜਿਸ ਨੂੰ ਅਸੀਂ ਨਹੀਂ ਜਾਣਦੇ, ਉਹ ਉਸੇ ਗਲੀ ਦੇ ਵਿੱਚ ਐਂਟਰ ਹੁੰਦਾ ਜਿੱਥੇ ਇਹਨਾਂ ਦੇ ਘਰ ਨੇ। ਅਸੀਂ ਉਹਨਾਂ ਨੂੰ ਰੋਕਦੇ ਸੀ, ਪੁੱਛਦੇ ਸੀ, ਬਾਈ ਜੀ ਤੁਸੀਂ ਨਾਰਗਵਾਲ ਦੇ ਵਿੱਚ ਕੀ ਕਰਨ ਆਏ ਤੇ ਕਿਹਨਾਂ ਦੇ ਘਰੇ ਤੁਸੀਂ ਜਾਣਾ ਵਾ ਤੇ ਕੀ ਲੈਣਾ ਵਾ?
ਜੀ।
ਜਦੋਂ ਉਹ ਦੱਸ ਦਿੰਦੇ ਸੀ, ਉਹ ਆਪਣੇ ਆਪ ਸਾਫ਼ ਤੇ ਸਪਸ਼ਟ ਬੋਲਦੇ ਸੀ ਕਿ ਅਸੀਂ ਨਸ਼ਾ ਲੈਣ ਆਏ ਆ। ਕੋਈ ਗਾਂਜਾ ਲੈਣ ਆਉਂਦਾ ਸੀ, ਕੋਈ ਚਿੱਟਾ ਲੈਣ ਆਉਂਦਾ ਸੀ, ਕੋਈ ਗੋਲੀਆਂ ਲੈਣ ਆਉਂਦਾ ਸੀ, ਕੋਈ ਡੋਡੇ ਲੈਣ ਆਉਂਦਾ ਸੀ। ਬਿਲਕੁਲ ਇਹਨਾਂ ਦਾ ਨਹੀਂ, ਬੱਚੇ ਨਸ਼ਾ ਤਸਕਰੀ ਦੇ ਵਿੱਚ ਤਾਂ ਨਹੀਂ ਸ਼ਾਮਲ ਹੈਗੇ, ਬੱਚੇ ਤਾਂ ਪੜ੍ਹਾਈ ਕਰਦੇ ਆਪਣੇ।
ਜੀ।
ਇਹਨਾਂ ਦਾ ਹਾਂ ਪਤੀ ਹੈ ਜਿਹੜਾ ਬਲਵੰਤ ਸਿੰਘ ਉਰਫ ਕਾਕਾ, ਜਿਨ੍ਹਾਂ ਨੇ ਫਿਰ ਮੈਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਸੀ।
ਜੀ।
ਤੇ ਉਹ ਉਹਨਾਂ ਦੇ ਉੱਤੇ ਵੀ ਪਹਿਲਾਂ ਪਰਚੇ ਦਰਜ ਹੈ ਜੀ, ਗੋਲੀਆਂ ਦਾ ਪਰਚਾ ਦਰਜ ਹੈ ਇੱਕ, ਮੇਰਾ ਖਿਆਲ ਉਹਨਾਂ ਦੇ ਉੱਤੇ ਚਿੱਟੇ ਦਾ ਪਰਚਾ ਦਰਜ ਹੈ, ਦੋ ਪਰਚੇ ਉਹਨਾਂ ਦੇ ਉੱਤੇ ਦਰਜ ਹੈ। ਇਹਨਾਂ ਦਾ ਇੱਕ ਜੇਠ ਆ ਲੀਲੂ, ਜਸਵੀਰ ਸਿੰਘ ਉਰਫ ਲੀਲੂ, ਜਿਹਦੇ ਉੱਤੇ ਆਪਣਾ ਲੁਧਿਆਣੇ ਦਾ ਬਹੁਤ ਤਕੜਾ ਇੱਕ ਕਤਲਕਾਂਡ ਹੋਇਆ ਸੀ, ਸਾਡੇ ਰੀਮਾ ਜੈਨ ਦਾ ਕਤਲ ਕੇਸ ਹੋਇਆ ਸੀ।
ਜੀ।
ਉਹ ਉਸ ਦੇ ਵਿੱਚ ਸਜ਼ਾ ਕੱਟ ਰਿਹਾ ਵਾ, 20 ਸਾਲੀ ਸਜ਼ਾ ਉਹਨੂੰ ਹੋਈ ਹੋਈ ਆ। ਮੇਰਾ ਖਿਆਲ ਕੱਟ ਕੇ ਸ਼ਾਇਦ ਬਰੀ ਹੋ ਕੇ ਆਇਆ ਪੂਰੀ ਕਰਕੇ ਸਜ਼ਾ, ਜਾਂ ਛੁੱਟੀ ਤੇ ਆਇਆ, ਮੈਨੂੰ ਨਹੀਂ ਪਤਾ। ਉਹ ਉਸ ਕਤਲ ਕੇਸ ਦੇ ਵਿੱਚ ਆ ਤੇ ਉਹਦੇ ਉੱਤੇ ਇੱਕ ਡੋਡਿਆਂ ਦਾ ਬਹੁਤ ਵੱਡੀ ਮਾਤਰਾ ਦੇ ਵਿੱਚ ਡੋਡਿਆਂ ਦੀ ਸਮਗਲਿੰਗ ਦਾ ਪਰਚਾ ਵਾ। ਇਹਨਾਂ ਦਾ ਭਤੀਜਾ ਵਾ ਜੋ 3 ਦਿਨ ਪਹਿਲਾਂ ਪੈਟਰੋਲ ਪੰਪ ਦੀ ਲੁੱਟ ਖੋਹ ਦੇ ਵਿੱਚ ਫੜਿਆ ਗਿਆ।
ਜੀ। ਤੁਹਾਡੇ ਮੁਤਾਬਕ ਇਹ ਪੂਰਾ ਛਟਿਆ ਹੋਇਆ ਪਰਿਵਾਰ ਹੈ ਇਸ ਮੁਤਾਬਕ?
ਬਿਲਕੁਲ, ਬਿਲਕੁਲ ਜੀ, ਪੂਰਾ ਕ੍ਰਿਮੀਨਲ ਪਰਿਵਾਰ ਆ ਜੀ।
ਤੇ ਫਿਰ ਜੇ ਇੰਨਾ ਸਾਰਾ ਕੁਝ ਹੋਣ ਦੇ ਬਾਵਜੂਦ ਵੀ ਫਿਰ ਇਹ ਕਿਹਾ ਜਾ ਸਕਦਾ ਵੀ ਇਹਨਾਂ ਨੂੰ ਪ੍ਰਸ਼ਾਸਨ ਦੀ, ਸਰਕਾਰ ਦੀ, ਪੋਲੀਟੀਕਲ ਦੀ ਪੂਰੀ ਜਿਹੜੀ ਸ਼ਹਿ ਪ੍ਰਾਪਤ ਹੈ?
ਜੱਟ ਦੀ ਨਹੀਂ ਇੱਥੇ, ਗੱਲ ਜੱਟ ਦੀ ਨਹੀਂ।
ਹਾਂ, ਜੱਟ ਦੀ ਆ।
ਗੱਲ ਜੱਟ ਦੀ ਨਹੀਂ।
ਤੂੰ ਲਾਗੀਆਂ ਨੂੰ ਆ ਕੇ ਦੱਬਦਾ।
ਲਾਗੀਆਂ ਦਾ ਨਸ਼ੇ ਵੇਚਦੇ ਹੋ।
ਕੱਲੇ ਨੂੰ ਕੱਲਾ ਟੱਕਰ।
ਕੱਲੇ ਹੀ ਖੜੇ ਆ।
ਕੱਲੇ ਨੂੰ ਕੱਲਾ ਮੇਰੇ ਮੁੰਡੇ ਦਾ ਮਰਵਾਣਾ।
ਨਸ਼ੇ ਨੂੰ ਟੱਕਰ, ਨਸ਼ੇ ਵੇਚਦੇ ਹੋ। ਨਸ਼ੇ ਵੇਚਦੇ ਕਿਉਂ ਹੋ?
ਵੇਚਾਂਗੇ ਅਸੀਂ, ਹੁਣ ਤੇ ਵੇਚਣ ਲੱਗੇ ਆ।
ਫੇਰ ਸਾਰੀ ਉਮਰ ਨਸ਼ੇ ਹੀ ਵੇਚੋਗੇ?
ਟਾਈਮ ਦੇ ਵੇਚਦੇ ਆ।
ਤੂੰ ਸਵੇਰੇ ਇੱਥੇ ਵੇਚ, ਤੂੰ ਸਵੇਰੇ ਵੇਚੀ, ਤੂੰ ਸਵੇਰੇ ਮੋਟਰਸਾਈਕਲ ਲਾਈ ਇੱਥੇ, ਤੈਨੂੰ ਮੈਂ ਦੱਸੂ ਕਿਵੇਂ ਮੋਟਰਸਾਈਕਲ ਨਾ ਨਾ, ਇੱਧਰ ਨੂੰ ਵੇਚ।
ਨੂੰ ਵੇਚੂ। ਹੁਣ ਵੇਚੂ। ਹਿੰਮਤ ਹੋਈ ਰੋਕ।
ਤੂੰ ਪਹਿਲਾਂ ਵੀ ਵੇਚਦੀ ਆ।
ਨਹੀਂ ਨਹੀਂ, ਉਹ ਸ਼ਰੇਆਮ ਹੀ ਕਹੀ
ਤੂੰ ਪਹਿਲਾਂ ਵੀ ਵੇਚਦੀ ਆ। ਜਿਹੜਾ ਤੁਸੀਂ ਲੋਕਾਂ ਨੇ ਮਰਵਾਤੇ ਵੇਚ ਵੇਚ ਚਿੱਟੇ।
ਮੈਂ ਕੀ ਕਹਿਣਾ, ਵਾਹ ਤੇਰੇ ਬਾਈ।
ਕੱਲੇ ਕੱਲੇ ਕੀ ਜਿਹੜਾ
ਹੁਣ ਤੇ ਆ ਜਾਵੇ, ਹੁਣ ਤੇ ਠੋਕਾਂਗੇ ਇਹਨਾਂ ਨੂੰ।
ਬਸ ਚਲੋ।
ਤੁਸੀਂ ਸਾਲਿਓ ਵੇਚ ਵੇਚ ਚਿੱਟਾ।
ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮਨਜਿੰਦਰ ਸਿੰਘ ਨਾਰੰਗਵਾਲ ਬੋਲ ਰਹੇ ਹੋ ਜੀ?
ਹਾਂਜੀ ਹਾਂਜੀ ਬਾਈ ਜੀ, ਮਨਜਿੰਦਰ ਸਿੰਘ ਨਾਰੰਗਵਾਲ ਗੱਲ ਕਰ ਰਿਹਾ ਜੀ।
ਹਾਂਜੀ ਸਰਪੰਚ ਸਾਹਿਬ, ਤੁਹਾਡੀ ਨਾ ਇੱਕ ਵੀਡੀਓ ਜਿਹੜੀ ਹੈ ਵਾਇਰਲ ਹੋ ਰਹੀ ਹੈ ਇੱਕ ਬੀਬੀ ਦੇ ਨਾਲ ਬਹਿਸ ਹੁੰਦਿਆਂ ਦੀ।
ਹਾਂਜੀ ਹਾਂਜੀ ਹਾਂਜੀ।
ਉਹ ਅਸਲ ਬਹਿਸ ਦੇ ਵਿੱਚ ਉਹ ਚਿੱਟੇ ਦੀ ਗੱਲ ਹੋ ਰਹੀ ਹੈ, ਨਸ਼ੇ ਦੀ। ਉਹ ਥਾਪੀ ਮਾਰ ਕੇ ਕਹਿੰਦੀ ਹੈ ਵੀ ਹਾਂ ਮੈਂ ਵੇਚਦੀ ਹਾਂ ਤੇ ਵੇਚੂੰਗੀ ਵੀ।
ਬਿਲਕੁਲ ਜੀ ਬਿਲਕੁਲ, ਬਿਲਕੁਲ ਬਿਲਕੁਲ ਜੀ।
ਉਹ ਅਸਲ ਘਟਨਾ ਕਿੱਥੋਂ ਦੀ ਹੈ, ਕਦੋਂ ਦੀ ਹੈ?
ਉਹ ਅਸਲ ਘਟਨਾ ਮੇਰੇ ਪਿੰਡ ਦੀ ਹੋਈ ਹੈ ਜੀ, ਨਾਰੰਗਵਾਲ ਪਿੰਡ ਦੀ ਆ। ਉਹ ਸਾਡੇ ਪਿੰਡ ਦੇ ਵਾਸੀ ਨੇ ਤੇ ਉਹ 2 ਦਿਨ ਪਹਿਲਾਂ ਦੀ ਘਟਨਾ ਵਾ ਜੀ। ਉਹ ਰੈਗੂਲਰ ਪਹਿਲਾਂ ਵੀ ਨਸ਼ਾ ਵੇਚਦੇ ਆ ਰਹੇ ਆ ਤੇ ਹੁਣ ਵੀ ਉਹ ਨਸ਼ਾ ਵੇਚ ਰਿਹਾ ਪਰਿਵਾਰ। ਉਹਨਾਂ ਦੇ ਪਹਿਲਾਂ ਵੀ ਪਰਚੇ ਆ, 2-3 ਪਰਚੇ ਮੇਰਾ ਖਿਆਲ ਆ ਉਹ ਲੇਡੀ ਦੇ ਉੱਤੇ ਹੀ ਆ। 2 ਮਹੀਨੇ ਪਹਿਲਾਂ ਵੀ ਉਹ ਲੇਡੀ ਅੰਦਰ ਗਈ ਸੀ ਜੇਲ੍ਹ ਦੇ ਵਿੱਚ, ਚਿੱਟੇ ਦੇ ਪਰਚੇ ਤੇ ਗਈ ਸੀ ਤੇ 1.5-2 ਮਹੀਨੇ ਬਾਅਦ ਉਹ ਜ਼ਮਾਨਤ ਤੇ ਆਈ ਆ।
ਨਹੀਂ ਨਹੀਂ, ਜੇ ਚਿੱਟੇ ਦੇ ਪਰਚੇ ਦਰਜ ਸੀ ਫਿਰ ਉਹ ਏਡੀ ਜਲਦੀ ਉਹਨੇ ਜ਼ਮਾਨਤ ਕਿਉਂ ਲਿਆ?
ਜ਼ਮਾਨਤ ਤੇ ਹੁਣ ਪਤਾ ਨਹੀਂ ਉਹਨਾਂ ਦੇ ਕੋਈ ਫੈਮਿਲੀ ਮੈਂਬਰ ਆ ਜਿਹੜੇ ਜ਼ਮਾਨਤ ਤੇ ਉਹਨਾਂ ਨੂੰ ਛੁਡਾ ਲਿਆਉਂਦੇ ਆ ਜੀ।
ਤੇ ਉਹ ਫਿਰ ਉਹ ਧਮਕੀਆਂ ਦੇ ਰਹੀ ਹੈ ਵੀ ਮੈਂ ਤੈਨੂੰ ਦੇਖ ਵੀ ਲਊਂਗੀ।
ਫਿਰ ਉਹ ਧਮਕੀ ਦੇ ਰਹੇ ਕਿਉਂਕਿ ਸਾਡੀ ਇੱਕ ਟੀਮ ਬਣੀ ਹੋਈ ਆ ਪਿੰਡ ਦੇ ਵਿੱਚ। ਜਦੋਂ ਤੋਂ ਅਸੀਂ ਪੰਚਾਇਤੀ ਇਲੈਕਸ਼ਨ ਹੋਈ ਆ, ਅਸੀਂ ਇਸੇ ਮੁੱਦੇ ਤੇ ਇਲੈਕਸ਼ਨ ਲੜੀ ਸੀ ਵੀ ਆਪਾਂ ਨਸ਼ੇ ਨਾਰੰਗਵਾਲ ਦੇ ਵਿੱਚੋਂ ਬੰਦ ਕਰਨੇ ਆ, ਨੌਜਵਾਨ ਪੀੜ੍ਹੀ ਨੂੰ ਅਸੀਂ ਬਚਾਉਣਾ ਵਾ, ਗਲੀਆਂ ਨਾਲੀਆਂ ਬਣਦੀਆਂ ਰਹਿਣਗੀਆਂ ਨੇ, ਅਸੀਂ ਆਪਣੀ ਪਨੀਰੀ ਨੂੰ ਬਚਾਉਣਾ ਆਉਣ ਵਾਲੀ ਨੂੰ। ਉਸ ਮੁੱਦੇ ਤੇ ਅਸੀਂ ਇਲੈਕਸ਼ਨ ਲੜੀ ਸੀ। ਉਸ ਤੋਂ ਬਾਅਦ ਅਸੀਂ ਇਹਨਾਂ ਨੂੰ 2-3 ਵਾਰ ਵਾਰਨ ਵੀ ਕੀਤਾ, ਘਰੇ ਬੁਲਾ ਕੇ ਪਿਆਰ ਨਾਲ ਵੀ ਸਮਝਾਇਆ ਇਹਨਾਂ ਨੂੰ ਕਿ ਤੁਸੀਂ ਕਿਰਪਾ ਕਰਕੇ ਇਹ ਨਸ਼ੇ ਨਾਰੰਗਵਾਲ ਦੇ ਵਿੱਚ ਨਾ ਵੇਚੋ, ਕਿਰਪਾ ਕਰਕੇ ਬੰਦ ਕਰ ਦਿਓ, ਪਹਿਲਾਂ ਜੋ ਤੁਸੀਂ ਕਰ ਲਿਆ ਠੀਕ ਆ। ਬਟ ਉਸ ਤੋਂ ਬਾਅਦ ਵੀ ਉਹ ਪਰਿਵਾਰ ਨਹੀਂ ਸਮਝਿਆ। ਫਿਰ ਸਾਡੇ ਨੌਜਵਾਨ ਮੁੰਡਿਆਂ ਦੀ ਟੀਮ ਆ, 25 ਤੋਂ 30 ਮੁੰਡੇ ਆ ਜਿਹੜੇ ਅਸੀਂ ਠੀਕਰੀ ਪਹਿਰਾ ਲਾਉਂਦੇ ਸੀ ਡੇਲੀ। ਪਹਿਰੇ ਦੇ ਵਿੱਚ ਕੀ ਕਰਦੇ ਸੀ ਅਸੀਂ, ਇੱਕ ਸਾਈਡ ਦੇ ਉੱਤੇ ਇੱਕ ਟੀਮ ਹੁੰਦੀ ਹੈ ਪਿੰਡ ਦੇ, ਦੂਜੀ ਸਾਈਡ ਦੇ ਉੱਤੇ ਦੂਜੀ ਟੀਮ ਹੁੰਦੀ ਸੀ ਸਾਡੀ। ਕੋਈ ਵੀ ਅਣਪਛਾਤਾ ਬੰਦਾ ਸਾਡੇ ਪਿੰਡ ਦੇ ਵਿੱਚ ਐਂਟਰ ਹੁੰਦਾ ਵਾ ਜਿਸ ਨੂੰ ਅਸੀਂ ਨਹੀਂ ਜਾਣਦੇ, ਉਹ ਉਸੇ ਗਲੀ ਦੇ ਵਿੱਚ ਐਂਟਰ ਹੁੰਦਾ ਜਿੱਥੇ ਇਹਨਾਂ ਦੇ ਘਰ ਨੇ। ਅਸੀਂ ਉਹਨਾਂ ਨੂੰ ਰੋਕਦੇ ਸੀ, ਪੁੱਛਦੇ ਸੀ ਬਾਈ ਜੀ ਤੁਸੀਂ ਨਾਰੰਗਵਾਲ ਦੇ ਵਿੱਚ ਕੀ ਕਰਨ ਆਏ ਹੋ ਤੇ ਕਿਹਨਾਂ ਦੇ ਘਰੇ ਤੁਸੀਂ ਜਾਣਾ ਵਾ ਤੇ ਕੀ ਲੈਣਾ ਵਾ।
ਜੀ।
ਜਦੋਂ ਉਹ ਦੱਸ ਦਿੰਦੇ ਸੀ, ਉਹ ਆਪਣੇ ਆਪ ਸਾਫ਼ ਤੇ ਸਪਸ਼ਟ ਬੋਲਦੇ ਸੀ ਕਿ ਅਸੀਂ ਨਸ਼ਾ ਲੈਣਾ ਆ। ਕੋਈ ਗਾਂਜਾ ਲੈਣ ਆਉਂਦਾ ਸੀ, ਕੋਈ ਚਿੱਟਾ ਲੈਣ ਆਉਂਦਾ ਸੀ, ਕੋਈ ਗੋਲੀਆਂ ਲੈਣ ਆਉਂਦਾ ਸੀ, ਕੋਈ ਡੋਡੇ ਲੈਣ ਆਉਂਦਾ ਸੀ।
ਜੀ। ਇਹਨਾਂ ਦੇ ਪਰਿਵਾਰ ਦੇ ਵਿੱਚ ਸ਼ਾਮਲ ਕੌਣ ਕੌਣ ਹੈ?
ਅਸੀਂ
ਇਹਨਾਂ ਦੇ ਪਤੀ ਵੀ ਹੈ ਜਾਂ ਕੋਈ ਬੱਚੇ ਇਹਨਾਂ ਦੇ ਕੋਈ?
ਬਿਲਕੁਲ ਇਹਨਾਂ ਦਾ ਨਹੀਂ, ਬੱਚੇ ਨਸ਼ਾ ਤਸਕਰੀ ਦੇ ਵਿੱਚ ਤਾਂ ਨਹੀਂ ਸ਼ਾਮਲ ਹੈਗੇ, ਬੱਚੇ ਤਾਂ ਪੜ੍ਹਾਈ ਕਰਦੇ ਆਪਣੀ।
ਜੀ।
ਇਹਨਾਂ ਦਾ ਹਾਂ ਪਤੀ ਹੈ ਜਿਹੜਾ ਬਲਵੰਤ ਸਿੰਘ ਉਰਫ ਕਾਕਾ, ਜਿਨ੍ਹਾਂ ਨੇ ਫਿਰ ਮੈਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਸੀ।
ਜੀ।
ਤੇ ਉਹ ਉਹਨਾਂ ਦੇ ਉੱਤੇ ਵੀ ਪਹਿਲਾਂ ਪਰਚੇ ਦਰਜ ਹੈ ਜੀ, ਗੋਲੀਆਂ ਦਾ ਪਰਚਾ ਦਰਜ ਹੈ ਇੱਕ ਮੇਰਾ ਖਿਆਲ ਉਹਨਾਂ ਦੇ ਉੱਤੇ ਚਿੱਟੇ ਦਾ ਪਰਚਾ ਦਰਜ ਹੈ, 2 ਪਰਚੇ ਉਹਨਾਂ ਦੇ ਉੱਤੇ ਦਰਜ ਆ। ਇਸ ਲੇਡੀ ਦੇ ਉੱਤੇ 2 ਤੋਂ 3 ਪਰਚੇ ਦਰਜ ਆ। ਇਹਨਾਂ ਦਾ ਇੱਕ ਜੇਠ ਆ ਲੀਲੂ, ਜਸਵੀਰ ਸਿੰਘ ਉਰਫ ਲੀਲੂ, ਜਿਹਦੇ ਉੱਤੇ ਆਪਣਾ ਲੁਧਿਆਣੇ ਦਾ ਬਹੁਤ ਤਕੜਾ ਇੱਕ ਕਤਲकांਡ ਹੋਇਆ ਸੀ, ਸਾਡੇ ਰੀਮਾ ਜੈਨ ਦਾ ਕਤਲ ਕੇਸ ਹੋਇਆ ਸੀ।
ਜੀ। ਜੀ।
ਉਹ ਉਸ ਦੇ ਵਿੱਚ ਸਜ਼ਾ ਕੱਟ ਰਿਹਾ ਵਾ, 20 ਸਾਲੀ ਸਜ਼ਾ ਉਹਨੂੰ ਹੋਈ ਹੋਈ ਆ। ਮੇਰਾ ਖਿਆਲ ਕੱਟ ਕੇ ਸ਼ਾਇਦ ਬਰੀ ਹੋ ਕੇ ਆਇਆ ਪੂਰੀ ਕਰਕੇ ਸਜ਼ਾ, ਜਾਂ ਛੁੱਟੀ ਤੇ ਆਇਆ, ਮੈਨੂੰ ਨਹੀਂ ਪਤਾ। ਉਹ ਉਸ ਕਤਲ ਕੇਸ ਦੇ ਵਿੱਚ ਆ ਤੇ ਉਹਦੇ ਉੱਤੇ ਇੱਕ ਡੋਡਿਆਂ ਦਾ ਬਹੁਤ ਵੱਡੀ ਮਾਤਰਾ ਦੇ ਵਿੱਚ ਡੋਡਿਆਂ ਦੀ ਸਮਗਲਿੰਗ ਦਾ ਪਰਚਾ ਵਾ। ਇੱਕ ਇਹਨਾਂ ਦਾ ਭਤੀਜਾ ਵਾ ਜੋ 3 ਦਿਨ ਪਹਿਲਾਂ ਪੈਟਰੋਲ ਪੰਪ ਦੀ ਲੁੱਟ ਖੋਹ ਦੇ ਵਿੱਚ ਫੜਿਆ ਗਿਆ।
ਤੁਹਾਨੂੰ ਲੱਗਦਾ ਵੀ ਜੀ ਤੁਹਾਡੇ ਮੁਤਾਬਕ ਇਹ ਪੂਰਾ ਛਟਿਆ ਹੋਇਆ ਪਰਿਵਾਰ ਹੈ ਇਸ ਮੁਤਾਬਕ?
ਬਿਲਕੁਲ ਬਿਲਕੁਲ ਜੀ, ਪੂਰਾ ਕ੍ਰਿਮੀਨਲ ਪਰਿਵਾਰ ਆ ਜੀ।
ਤੇ ਫਿਰ ਜੇ ਇੰਨਾ ਸਾਰਾ ਕੁਝ ਹੋਣ ਦੇ ਬਾਵਜੂਦ ਵੀ ਫਿਰ ਇਹ ਕਿਹਾ ਜਾ ਸਕਦਾ ਵੀ ਇਹਨਾਂ ਨੂੰ ਪ੍ਰਸ਼ਾਸਨ ਦੀ, ਸਰਕਾਰ ਦੀ, ਪੋਲੀਟੀਕਲ ਦੀ ਪੂਰੀ ਜਿਹੜੀ ਸ਼ਹਿ ਪ੍ਰਾਪਤ ਹੈ?
ਨਹੀਂ ਕਹਿ ਸਕਦੇ ਆ ਜੀ, ਪਹਿਲਾਂ ਸ਼ਹਿ ਪ੍ਰਾਪਤ ਆ, ਪਰ ਜੋ ਆਪਾਂ ਕੱਲ੍ਹ ਦੀ ਕਾਰਵਾਈ ਅਗਰ ਦੇਖਦੇ ਹਾਂ, ਉਸ ਤੋਂ ਬਾਅਦ ਜੋ ਮੇਰੀ ਵੀਡੀਓ ਵਾਇਰਲ ਹੋਈ, ਉਸ ਤੋਂ ਬਾਅਦ ਮੈਨੂੰ ਡਾਇਰੈਕਟ ਕਾਲ ਆਪਣੇ CM ਸਾਹਿਬ ਦੀ ਆਈ ਸੀ, ਮਾਨ ਸਾਹਿਬ ਦੀ। ਉਹਨਾਂ ਨੇ ਮੇਰੇ ਤੋਂ ਪਹਿਲਾਂ ਤਾਂ ਸਿਚੁਏਸ਼ਨ ਦੇ ਬਾਰੇ ਪ੍ਰੋਪਰ ਪੁੱਛਿਆ ਤੇ ਮੈਨੂੰ ਵੀ ਹੌਸਲਾ ਦਿੱਤਾ ਕਿ ਤੁਸੀਂ ਆਵਾਜ਼ ਬੁਲੰਦ ਕੀਤੀ ਆ, ਅਸੀਂ ਤੁਹਾਡੇ ਨਾਲ ਆ। ਉਸ ਤੋਂ ਬਾਅਦ ਮੇਰੇ MLA ਸਾਹਿਬ ਸਰਦਾਰ ਜੀਵਨ ਸਿੰਘ ਸੰਗੋਵਾਲ, ਉਹਨਾਂ ਨੇ ਸਾਡੇ ਨਾਲ, ਉਹਨਾਂ ਨਾਲ ਪਹਿਲਾਂ ਵੀ ਸਾਡਾ ਸੰਪਰਕ ਸੀ। ਫਸਟ ਡੇ ਵੀ ਜਦੋਂ ਰੇਡ ਪਈ ਸੀ ਉਹਨਾਂ ਦੀ ਬਦੌਲਤ ਹੀ ਪਈ ਸੀ ਇੱਥੇ, ਕਿਉਂਕਿ ਪ੍ਰਸ਼ਾਸਨ ਪਹਿਲਾਂ ਰੇਡ ਨਹੀਂ ਸੀ ਕਰ ਰਿਹਾ ਉਹਨਾਂ ਦੇ ਘਰੇ।
ਜੀ।
ਜਦੋਂ MLA ਸਾਹਿਬ ਨਾਲ ਸੰਪਰਕ 'ਚ ਆਏ ਫਿਰ ਪ੍ਰਸ਼ਾਸਨ ਨੇ ਰੇਡ ਕੀਤੀ। ਉਸ ਤੋਂ ਬਾਅਦ ਮੇਰੀ ਵੀਡੀਓ ਵਾਇਰਲ ਹੁੰਦੀ ਆ, ਫਿਰ MLA ਸਾਹਿਬ ਸਾਡੇ ਨਾਲ ਡਾਇਰੈਕਟ ਟੱਚ ਦੇ ਵਿੱਚ ਰਹਿੰਦੇ ਆ, CM ਸਾਹਿਬ ਦੀ ਕਾਲ ਆਉਂਦੀ ਆ, DSP Varinder Khosa ਜੀ ਫਿਰ ਸਾਡੇ ਤੋਂ ਅਪਡੇਟ ਲੈਂਦੇ ਰਹਿੰਦੇ ਆ। ਜਦੋਂ CM ਸਾਹਿਬ ਵਿੱਚ ਇਨਵੋਲਵ ਹੁੰਦੇ ਆ ਫਿਰ ਉਸ ਤੋਂ ਬਾਅਦ ਇਹ ਸਖਤ ਕਾਰਵਾਈ ਹੁੰਦੀ ਆ, ਜਿਹਦੀ ਬਦੌਲਤ ਕੱਲ੍ਹ ਉਹਨਾਂ ਦਾ ਮਕਾਨ ਵੀ ਢਾਇਆ ਗਿਆ ਵਾ ਤੇ ਉਹਨਾਂ ਨੂੰ ਅਰੈਸਟ ਵੀ ਕੀਤਾ ਗਿਆ ਵਾ।
ਜੀ। ਤੇ ਜਿਹੜੇ ਮੌਜੂਦਾ ਸਮੇਂ ਦੇ ਵਿੱਚ ਜਿਹੜੀ ਇਹ ਕਿੰਨੇ ਕੁ ਸਮੇਂ ਤੋਂ ਜਿਹੜਾ ਇਹਨਾਂ ਦਾ ਗੋਰਖ ਧੰਦਾ ਚੱਲਦਾ ਪਿਆ ਸੀਗਾ ਪਿਛਲੇ?
ਇਹ ਕਾਫੀ ਲੰਬੇ ਸਮੇਂ ਤੋਂ ਚੱਲਦਾ ਜੀ ਇਹਨਾਂ ਦਾ ਗੋਰਖ ਧੰਦਾ ਇਹ, ਕਿਉਂਕਿ ਇਹਨਾਂ ਦੇ ਅਗਰ ਤੁਸੀਂ ਦੇਖੋ ਤਾਂ 2 ਤੋਂ 3 3 3 3 ਪਰਚੇ ਇਹਨਾਂ ਦੇ ਪਹਿਲਾਂ ਤੇ ਆ, ਕਿਉਂਕਿ ਹੋਰ ਤਾਂ ਇਹਨਾਂ ਕੋਲੇ ਕੋਈ ਕੰਮ ਨਹੀਂ ਹੈਗਾ, ਨਾ ਹੀ ਇਹ ਹੋਰ ਕੋਈ ਕੰਮ ਕਰਦੇ ਆ ਪਰਿਵਾਰ। ਇਹ ਨਸ਼ੇ ਦੀ ਤਸਕਰੀ ਕਰਦੇ ਆ ਪਹਿਲਾਂ ਤੇ।
ਜੀ। ਤੇ ਕੁਛ ਜਿਹੜੇ ਆਮ ਸੋਸ਼ਲ ਮੀਡੀਆ 'ਤੇ ਸੁਣ ਰਹੇ ਆ ਵੀ ਇਹ ਜਾਤੀਵਾਦ ਦਾ ਵੀ ਇਸ ਨੂੰ ਮਸਲਾ ਬਣਾਉਣ ਦੀ ਕੋਸ਼ਿਸ਼ ਕੀਤੀ ਸੀ ਬੀਬੀ ਵੱਲੋਂ।
ਹਾਂ, ਬੀਬੀ ਵੱਲੋਂ ਇੱਕ ਉਸ ਵੀਡੀਓ ਦੇ ਵਿੱਚ ਵੀ ਅਗਰ ਤੁਸੀਂ ਸੁਣੋਗੇ, ਪਹਿਲਾਂ ਬੀਬੀ ਮੈਨੂੰ ਕਹਿ ਰਹੀ ਆ ਵੀ ਤੁਸੀਂ ਜਿਵੇਂ ਲਾਗੀਆਂ ਨੂੰ ਦੱਬਦੇ ਹੋ, ਨੀਵੀਂ ਜਾਤ ਵਾਲਿਆਂ ਨੂੰ ਦੱਬਦੇ ਹੋ, ਤੂੰ ਜੱਟ ਹੋ ਕੇ ਸਾਨੂੰ ਦੱਬਦਾ। ਉਸ ਸਮੇਂ ਮੈਂ ਉਸ ਬੀਬੀ ਨੂੰ ਵੀ ਜਵਾਬ ਹੀ ਦੇ ਰਿਹਾ ਕੁਲਵੀਰ ਕੌਰ ਨੂੰ ਕਿ ਇੱਥੇ ਜਾਤ ਦੀ ਕੋਈ ਗੱਲ ਨਹੀਂ ਹੈਗੀ, ਮੈਂ ਨਸ਼ੇ ਦੀ ਗੱਲ ਕਰ ਰਿਹਾ ਤੁਹਾਡੇ ਨਾਲ ਕਿ ਤੁਸੀਂ ਨਸ਼ਾ ਵੇਚਦੇ ਹੋ।
ਜੀ।
ਤੇ ਬਾਕੀ ਪਿੰਡ ਵਾਲਿਆਂ ਦਾ ਕਿਵੇਂ ਸਹਿਯੋਗ ਹੈ ਜੀ ਤੁਹਾਨੂੰ, ਜਿਹੜੀ ਤੁਸੀਂ ਇਸ ਮੁਹਿੰਮ ਵਿੱਢੀ ਹੋਈ ਹੈ?
ਹਾਂਜੀ। ਨਹੀਂ, ਪਿੰਡ ਦਾ ਮੇਰੇ ਦਾ ਫੁੱਲ ਸਹਿਯੋਗ ਆ, ਕਿਉਂਕਿ ਮੈਂ ਇਕੱਲਾ ਵੱਡਾ ਨਹੀਂ। ਉਸ ਤੋਂ ਬਾਅਦ ਜਦੋਂ ਇਹ ਫਸਟ ਡੇ ਸਾਡੀ ਗੱਲਬਾਤ ਹੋਈ ਸੀ, ਪਹਿਲਾਂ ਵੀ ਸਾਡਾ ਠੀਕਰੀ ਪਹਿਰਾ ਪੂਰੇ ਪਿੰਡ ਵੱਲੋਂ ਨੌਜਵਾਨ ਮੁੰਡਿਆਂ ਵੱਲੋਂ ਲਗਾਇਆ ਜਾ ਰਿਹਾ। ਉਸ ਤੋਂ ਬਾਅਦ ਫਿਰ ਅਸੀਂ ਗੁਰਦੁਆਰਾ ਸਾਹਿਬ ਅਨਾਉਂਸਮੈਂਟ ਕਰਕੇ ਆਪਣੀ ਟੀਮ ਵੱਲੋਂ ਪਿੰਡ ਨੂੰ ਕਾਲ ਦਿੱਤੀ ਸੀ ਕਿ ਤੁਸੀਂ ਆਓ, ਅੱਜ ਸੱਥ ਦੇ ਵਿੱਚ ਆਪਾਂ ਇਕੱਠੇ ਹੋ ਕੇ ਨਸ਼ਿਆਂ ਦੇ ਉੱਤੇ ਗੱਲ ਕਰਨੀ ਹੈ ਕਿ ਅੱਜ ਸਰਪੰਚ ਨੂੰ ਧਮਕੀ ਮਿਲੀ ਹੈ ਜਾਨੋਂ ਮਾਰਨ ਦੀ, ਕੱਲ੍ਹ ਨੂੰ ਕਿਸੇ ਨੂੰ ਵੀ ਮਿਲ ਸਕਦੀ ਹੈ, ਵੀ ਜੇਕਰ ਸਰਪੰਚ ਅੱਗੇ ਹੋ ਕੇ ਕੰਮ ਕਰ ਰਿਹਾ ਤਾਂ ਤੁਹਾਡੇ ਸਾਥ ਦੀ ਲੋੜ ਹੈ। ਤੇ ਮੇਰੇ ਨਗਰ ਨੇ ਵੀ ਪੂਰਾ ਮੇਰਾ ਸਾਥ ਦਿੱਤਾ, ਸਾਰਿਆਂ ਨੇ ਉਸ ਜੋ ਅਸੀਂ ਕੰਪਲੇਂਟ ਵੀ ਦਾਇਰ ਕਰਾਈ ਉਹਦੇ ਉੱਤੇ ਸਾਈਨ ਵੀ ਕੀਤੇ ਆ, ਤੇ ਸਾਰੇ ਨਗਰ ਦਾ ਮੈਨੂੰ ਫੁੱਲ ਸਹਿਯੋਗ ਹੈ ਜੀ।
ਹੁਣ ਇਹ ਔਰਤ ਕਿੱਥੇ ਹੈ? ਜੇਲ੍ਹ 'ਚ ਹੈ ਜੀ?
ਹਾਂ, ਜੇਲ੍ਹ 'ਚ ਹੈ ਜੀ, ਕੱਲ੍ਹ ਰਾਤ ਦੀ ਅਰੈਸਟ ਪਈ ਆ।
ਜੀ, ਤੁਸੀਂ ਹੋਰ ਕੋਈ ਗੱਲ ਕਰਨੀ ਚਾਹੋ, ਕੋਈ ਹੋਰ ਮੈਸੇਜ ਜਿਹੜੇ ਤੁਹਾਨੂੰ ਸੁਣਦੇ ਆ, ਕੁਛ ਕਹਿਣਾ ਚਾਹੋ?
ਮੈਸੇਜ ਇਹੀ ਹੈ ਜੀ ਮੇਰਾ ਵੀ ਆਪਾਂ ਨੌਜਵਾਨ ਪੀੜ੍ਹੀ ਆ ਜੋ ਨਸ਼ਾ ਕਰਦੇ ਆ ਜਾਂ ਉਹਨਾਂ ਨੂੰ ਸਮਝਾਈਏ, ਉਹਨਾਂ ਨਾਲ ਆਪਾਂ ਨਫ਼ਰਤ ਨਾ ਕਰੀਏ, ਕਿਉਂਕਿ ਉਹਨਾਂ ਦੀ ਗਲਤੀ ਨਹੀਂ ਹੈਗੀ, ਉਹ ਗਲਤ ਸੰਗਤ ਦੇ ਵਿੱਚ ਫਸ ਚੁੱਕੇ ਆ। ਆਪਾਂ ਜੋ ਨਸ਼ਾ ਵੇਚਦੇ ਆ ਉਹਨਾਂ ਨਾਲ ਲੜਾਈ ਵਿੱਢੀਏ, ਉਹਨਾਂ ਨੂੰ ਵੀ ਸਮਝਾਈਏ ਵੀ ਭਾਈ ਨਸ਼ਾ ਬੰਦ ਕਰ ਦਿਓ ਵੇਚਣਾ, ਪਹਿਲਾਂ ਜੋ ਕਰ ਲਿਆ ਕਰ ਲਿਆ। ਆਪਾਂ ਨੌਜਵਾਨ ਪੀੜ੍ਹੀ ਨੂੰ ਇਸ ਦਲਦਲ ਚੋਂ ਬਾਹਰ ਲੈ ਕੇ ਆਈਏ, ਉਹਨਾਂ ਨੂੰ ਨਫ਼ਰਤ ਨਾ ਕਰੀਏ।
ਤੁਹਾਡਾ ਬਹੁਤ ਧੰਨਵਾਦ ਜੀ, ਤੁਸੀਂ ਪੰਜਾਬੀ ਲੋਕ ਚੈਨਲ ਗੱਲਬਾਤ ਲਈ ਸਮਾਂ ਕੱਢਿਆ।
ਧੰਨਵਾਦ ਜੀ। ਧੰਨਵਾਦ ਸਰ, ਧੰਨਵਾਦ।